ਹੈਲੋ ਦੋਸਤੋ, marriage bureau punjab ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੇ ਬੇਟੇ ਜਾਂ ਬੇਟੀ ਲਈ ਕਿਸੇ ਚੰਗੇ ਰਿਸ਼ਤੇ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੇ ਜਾਂ ਬੇਟੀ ਲਈ ਸਾਡੇ YouTube channel ਦੇ ਉੱਤੇ ਰਿਸ਼ਤਿਆਂ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ, ਜਿਸ ਦੇ ਲਈ ਤੁਸੀਂ ਦੋ ਗੱਲਾਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਤੇ ਕੰਟੈਂਟ ਸ਼ੇਅਰਿੰਗ। ਇਸ ਦੇ ਲਈ ਤੁਸੀਂ ਆਪਣਾ ਜਾਂ ਫਿਰ ਆਪਣੇ ਬੇਟੇ ਜਾਂ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ, ਜਿਸ ਦੀ ਐਡਵਰਟਾਈਜ਼ਿੰਗ ਵੀਡੀਓ ਬਣ ਕੇ ਤੁਹਾਨੂੰ ਤੁਹਾਡੇ WhatsApp ਦੇ ਥਰੂ ਸਾਡੇ ਦੁਆਰਾ ਮਿਲ ਜਾਏਗੀ। ਸਾਨੂੰ ਆਪਣੇ ਨਾਲ ਕੰਮ ਕਰਨ ਲਈ ਇੱਕ marriage bureau ਫਰੈਂਚਾਈਜ਼ ਲੋੜ ਆ। ਜਿਸ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਦਾ ਕੰਮ ਕਰਨਾ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਜਾਂ ਫਿਰ WhatsApp ਕਰਕੇ ਆਪਣਾ ਡਾਟਾ ਸਾਡੇ ਨਾਲ ਸ਼ੇਅਰ ਕਰ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜਿਹਦੇ ਇੱਕ ਪਰਿਵਾਰ ਦਾ ਲੜਕਾ ਗਾ ਜੋ ਕਿ ਅਗਰਵਾਲ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਸੂਝਵਾਨ ਲੜਕੀ ਦੀ ਲੋੜ ਆ। ਲੜਕੇ ਦੀ ਉਮਰ ਉਨੱਤੀ ਸਾਲ, ਰੰਗ ਕਣਕ ਵਰਨਾ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਵਿੱਚ ਲੜਕੇ ਦੀ ਬੀਏ ਪਾਸ ਕੀਤੀ ਹੋਈ ਹੈ, ਉਮਰ ਉਨੱਤੀ ਸਾਲ ਤੇ ਕੰਪਿਊਟਰ ਦਾ ਨਾਲ ਨਾਲ ਡਿਪਲੋਮਾ ਵੀ ਪਾਸ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਲੜਕੇ ਦੇ ਪਰਿਵਾਰ ਵਿੱਚ ਇਲਾਵਾ ਮਾਤਾ ਪਿਤਾ ਤੇ ਦੋ ਵੱਡੇ ਭਾਈ ਹਨ ਜੋ ਕਿ ਵਿਆਹੇ ਹੋਏ ਹਨ ਤੇ ਇਸ ਸਮੇਂ ਲੜਕੇ ਦੀ ਖੁਦ ਦੀ ਡੈਰੀ ਅਤੇ ਮਿਠਾਈਆਂ ਦੀ ਦੁਕਾਨ ਹੈ ਅਤੇ ਨਾਲ ਨਾਲ ਹੋਲਸੇਲ ਅਤੇ ਰਿਟੇਲ ਦਾ ਕੰਮ ਵੀ ਹੈ। ਲੜਕੇ ਦੀ ਮਹੀਨਾਵਾਰ ਆਮਦਨ ਇੱਕ ਲੱਖ ਰੁਪਏ ਹੈ ਤੇ ਪਰਿਵਾਰ ਬਰਨਾਲਾ ਰਹਿਣ ਵਾਲੇ ਹਨ। ਲੜਕੇ ਵਾਲਿਆਂ ਨੂੰ ਅਗਰਵਾਲ ਕਾਸਟ ਕੁੜੀ ਚਾਹੀਦੀ ਹੈ ਜੋ ਕਿ ਹੈਲਥੀ ਹੋਵੇ ਤੇ ਘਰ ਸਾਂਭਣ ਵਾਲੀ ਹੋਵੇ। kanya di lod, ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇੱਦਾਂ ਦੇ ਰਿਸ਼ਤੇ ਦੀ ਲੋੜ ਹੋਵੇ ਤੇ ਜੇਕਰ ਉਹਨਾਂ ਨੂੰ ਰਿਸ਼ਤਾ ਪਸੰਦ ਹੋਵੇ, ਤਾਂ ਉਹ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਜਾਂ ਫਿਰ WhatsApp ਕਰਕੇ ਆਪਣੀ ਗੱਲ ਪੱਕੀ ਕਰ ਸਕਦੇ ਨੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.